Kapurthala police को श्री गोइंदवाल साहिब मार्ग पर गांव नानकपुर के समीप स्थित काली बेई की पुली के समीप पानी में तैरता एक अज्ञात नौजवान का शव बीते दिन मिला था, जिसके बाद पुलिस ने उक्त शव को निकालकर 72 घंटे तक सिविल अस्पताल में शव की पहचान के लिए रखवाया और उसकी जानकारी अलग अलग स्थानों पर पहुंचाई, जिसके बाद कपूरथला के ही गांव केसरपुर के एक परिवार ने उसके शव की पहचान की और मृतक तरनजीत सिंह 22 वर्षीय इस घर का बेटा था और करतारपुर में एक सैलून का काम सीखता था और वह 28 अप्रैल शाम को घर वापसी के लिए निकला, पर घर वापस नहीं पहुंचा, जिसके बाद परिवार ने इसकी सूचना करतारपुर पुलिस को दी, पर उनका आरोप है कि पुलिस अधिकारियों ने उस पर कोई कार्रवाई नहीं की और आज परिवार को उसके मृत होने की सूचना मिल गई है। परिवार का आरोप है कि उनके बेटे की हत्या हुई है और वह इंसाफ की मांग करते हैं और जब तक आरोपी पकड़े नहीं जाते, वह ना तो अपने बेटे का शव लेंगे और ना ही उसका संस्कार करेंगे। दूसरी तरफ पुलिस जांच में जुट गई है। कपूरथला से पत्रकार राजेंद्र कुमार कपूरथला की विशेष रिपोर्ट।
Dead body civil.
ਕੀ ਨਾਮ?
ਮੇਰਾ ਨਾਂ ਜਸਵੀਰ ਕੌਰ ਹੈ।
ਅੱਛਾ, ਕੀ ਤੁਹਾਡਾ ਮੁੰਡਾ?
ਮੇਰਾ ਮੁੰਡਾ ਕੱਲ ਪਰਸੋਂ ਸ਼ਾਮ ਨੂੰ ਹੈ ਨਾ 5:30 ਵਜੇ ਕੰਮ ਤੋਂ ਆਇਆ, ਪਰ ਉਹਦਾ ਹੁਣ ਅਸੀਂ ਉਹਨੂੰ ਬਹੁਤ ਫੋਨ ਲਾਇਆ, ਉਹਨੇ ਫੋਨ ਨਹੀਂ ਚੱਕਿਆ ਹੈਗਾ ਸਾਡਾ।
ਠੀਕ ਹੈ।
8 ਵਜੇ ਉਹਦੀ ਮਾਮੀ ਨੂੰ ਭੇਜਿਆ, ਦੇਖ ਕੇ ਆ ਮੁੰਡਾ ਕਿਉਂ ਨਹੀਂ ਆਇਆ। ਉਹ ਗਈ ਉੱਥੇ, ਮੁੰਡਾ ਮੇਰਾ ਹੈ ਨਹੀਂ ਸੀਗਾ। 9 ਵਜੇ ਮੇਰੇ ਪੁੱਤ ਦਾ ਫੋਨ ਬੰਦ ਹੋ ਗਿਆ। ਉਹਨੇ ਕਦੀ ਫੋਨ ਬੰਦ ਨਹੀਂ ਸੀ ਕੀਤਾ ਅੱਜ ਤੱਕ ਆਪਣਾ। ਜਦੋਂ ਵੀ ਕੰਮ ਤੋਂ ਆਉਂਦਾ ਸੀ, "ਮੰਮੀ, ਮੈਂ ਘਰ ਆ ਗਿਆ ਵਾਂ, ਤੂੰ ਠੀਕ ਠਾਕ ਹੈ?" ਮੈਂ ਕਿਹਾ, "ਮੈਂ ਠੀਕ ਠਾਕ ਹਾਂ।" ਨਾਨਕੇ ਰਹਿੰਦਾ ਸੀ ਆਪਣੇ।
ਅੱਛਾ ਜੀ।
8 ਵਜੇ ਦਾ।
ਨਾਨਕੇ ਕਰਤਾਰਪੁਰ ਨੇ?
ਕਰਤਾਰਪੁਰ ਆ ਉਹਦੇ ਨਾਨਕੇ, ਕਾਲਮਾ ਪਿੰਡ ਆ, ਕਰਤਾਰਪੁਰ ਕੰਮ ਕਰਦਾ ਸੀਗਾ।
ਠੀਕ ਹੈ।
9 ਵਜੇ ਨਹੀਂ, ਉਹਦਾ ਫੋਨ ਬੰਦ ਹੋ ਗਿਆ, ਸਵਿਚ ਆਫ ਹੋ ਗਿਆ। ਮੈਂ ਆਪਣੇ ਕੇਸਰਪੁਰ ਸਹੁਰਿਆਂ ਤੋਂ ਤੁਰ ਪਈ ਆ ਮੁੰਡਾ ਲੈ ਕੇ ਛੋਟਾ। 10 ਵਜੇ ਅਸੀਂ ਕਰਤਾਰਪੁਰ ਥਾਣੇ 'ਚ ਆਏ ਆ, ਉਹਨਾਂ ਨੂੰ ਰਿਪੋਰਟ ਲਿਖਾਈ ਆ। ਪਹਿਲਾਂ ਉਹ ਸਾਡੀ ਰਿਪੋਰਟ ਨਹੀਂ ਸੀ ਲਿਖਦੇ। ਚਲੋ ਉਹਨਾਂ ਨੇ ਜਿਹੜੇ ਆਪਣੇ ਪਤਾ ਨਹੀਂ ਰਾਤ ਨੂੰ ਕਿੰਨਾ ਦੀ ਡਿਊਟੀ ਸੀ, ਸਰਦਾਰ ਜੀ ਸੀ, ਉਹਨਾਂ ਨੇ ਸਾਡੀ ਰਿਪੋਰਟ ਲਿਖ ਲਈ। ਕਹਿੰਦੇ ਸਵੇਰ ਨੂੰ ਤੁਸੀਂ ਨਾ ਆਪਣੇ ਮੁੰਡੇ ਦੀਆਂ ਫੋਟੋਆਂ ਦੇ ਜਾਓ। ਅਸੀਂ ਫੋਟੋਆਂ ਦੇਣ 7 ਵਜੇ ਚਲ ਗਏ ਆ। ਉੱਥੇ ਪੱਪੂ ਗਿੱਲ ਸੀ, ਕਹਿੰਦੇ ਉਹਨਾਂ ਨੂੰ ਮਿਲੋ। ਉਹਨਾਂ ਨੂੰ ਮਿਲੇ ਆ, ਉਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਫਿਰ ਸਾਡੇ ਪਿੰਡ ਦਾ ਸਰਪੰਚ ਆਇਆ, ਉਹਨਾਂ ਨੇ ਸਾਡੀ ਐਸਐਚਓ ਨਾਲ ਗੱਲ ਕਰਵਾਈ। ਐਸਐਚਓ ਨੇ ਮੈਨੂੰ ਫੋਨ ਤੇ ਹੀ ਦੱਸ ਦਿੱਤਾ ਵੀ ਪਾੜੇ ਪਿੰਡ ਤੁਹਾਡੇ ਮੁੰਡੇ ਦੀ ਲੋਕੇਸ਼ਨ ਸੀਗੀ, ਉੱਥੇ ਫੋਨ ਉਹਦਾ ਬੰਦ ਹੋ ਗਿਆ। ਉਦੋਂ ਬਾਅਦ 'ਚ ਉਹਦਾ ਫੋਨ ਨਹੀਂ ਚੱਲਿਆ। ਅਸੀਂ ਰਿਕੁਐਸਟ ਕੀਤੀ, ਉਹ ਕਹਿੰਦੇ ਪੱਪੂ ਗਿੱਲ ਕੋਲ ਜਾਓ, ਉਹ ਤੁਹਾਡੇ ਨਾਲ ਜਾਊਗਾ। ਉਹ ਕਹਿੰਦਾ ਮੇਰੇ ਕੋਲ ਇੰਨੇ ਕੰਮ ਆ, ਮੈਂ ਅੰਤਰਜਾਮੀ ਨਹੀਂ ਹੈਗਾ, ਮੈਂ ਤੇਰਾ ਮੁੰਡਾ ਲੱਭ ਦੇਵਾਂ।
ਆਪਣੇ ਆਟੋ ਕਰਾਓ ਤੇ ਆਪਣਾ ਮੁੰਡਾ ਲੱਭ ਲਓ, ਕਹਿੰਦਾ ਤੁਸੀਂ। ਮੈਂ ਕਿਹਾ ਸਾਡੇ ਨਾਲ ਕੋਈ ਬੰਦਾ ਭੇਜੋ। ਉਹ ਕਹਿੰਦਾ ਮੇਰੇ ਕੋਲ ਪੈਂਡਿੰਗ ਕੇਸ ਪਏ ਆ, ਮੈਂ ਉਹ ਕਰਨੇ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ।
ਤੇ ਕੋਈ ਇਦਾਂ ਦਾ ਤਾਂ ਨਹੀਂ ਕਿ ਮੁੰਡਾ ਤੁਹਾਡਾ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਸੀ?
ਨਹੀਂ ਕਰਦਾ ਜੀ, ਤੁਸੀਂ ਕਰਾ ਲਿਓ, ਜਾਂਚ ਕਰਵਾ ਲਿਓ ਤੁਸੀਂ ਆਪਣੀ। ਹਾਂ, ਤੁਸੀਂ ਆਪਣੀ ਜਾਂਚ ਕਰਵਾ ਲਿਓ, ਠੀਕ ਹੈ ਨੀ?
ਪੋਸਟਮਾਰਟਮ ਚ ਆ ਜਾਓ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੇ ਸਾਡੇ ਨਾਲ ਪਾੜੀ ਪਿੰਡ ਤੱਕ ਇਹ ਆ ਜਾਂਦੇ, ਲੋਕੇਸ਼ਨ ਲੱਭ ਲੈਂਦੇ, ਸਾਡਾ ਬੱਚਾ ਲੱਭ ਜਾਂਦਾ। ਇਹ 12, ਸਾਨੂੰ ਕੋਈ ਸ਼ੱਕ ਨਹੀਂ, ਜਦੋਂ ਅਸੀਂ ਲੜਾਈ ਝਗੜਾ ਹੀ ਨਹੀਂ ਸੁਣਿਆ ਕਦੀ ਤੇ ਅਸੀਂ ਸ਼ੱਕ ਕਿੱਦਾਂ ਕਰੀਏ?
ਕਿਸੇ ਦਾ ਸ਼ੱਕ ਤੁਹਾਨੂੰ? ਕਿਸੇ ਦਾ ਨਹੀਂ।
ਜਾਂ ਸਾਨੂੰ ਪਤਾ ਹੋਵੇ ਫੇਰ ਅਸੀਂ ਕਹਿ ਸਕਦੇ ਹਾਂ ਵੀ ਹਾਂ ਵੀ ਇਹ ਸਾਨੂੰ ਸ਼ੱਕ ਸੀਗਾ ਵੀ ਉਹ ਬੱਚੇ ਨਾਲ ਜਾਂਦਾ ਸੀ।
ਹੁਣ ਕੀ ਮੰਗ ਕੀ ਤੁਹਾਡੀ?
ਹੁਣ ਸਾਡੀ ਮੰਗ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਹੈ ਕਿ ਨਹੀਂ? ਜਿਨ੍ਹਾਂ ਨੇ ਬਦਤਮੀਜ਼ੀ ਕੀਤੀ ਆ ਉਹਨਾਂ ਨੂੰ ਆਪੇ ਤੁਸੀਂ ਦੇਖੋ।
ਇਹ ਬਦਤਮੀਜੀ ਕਿਸੇ ਨੇ ਕੀਤੀ ਸੀ? ਕਿੰਨੇ?
ਹਾਂਜੀ, ਇਹ ਪਾਪਾ ਉਹਨਾਂ ਦੇ ਕਹਿੰਦੇ ਸੀਗੇ ਵੀ ਏਦਾਂ ਮੁੰਡਾ ਸਾਡਾ ਗਿਆ ਨਾ, ਉਹ ਸਰਦਾਰ ਜੀ ਸੀਗੇ, ਹਲਕੀ ਜਿਹੀ ਉਮਰ ਆ ਉਹਨਾਂ ਦੀ, ਪੱਕਾ ਰੰਗ ਆ। ਉਹ ਕਹਿੰਦਾ ਜਿੱਥੇ ਤੁਸੀਂ ਭੇਜਿਆ ਉਸੇ ਕੰਮ ਨੂੰ ਗਿਆ ਵਾ। ਇਹ ਮੂਹਰੇ ਬੋਲੇ ਆ, ਇਹਨਾਂ ਦਾ ਬੀਪੀ ਵਧ ਗਿਆ। ਕਹਿੰਦਾ ਅਸੀਂ ਚੋਰੀ ਕਰਨ ਭੇਜਿਆ, ਅੱਧੇ ਪੈਸੇ ਤੂੰ ਲੈ ਲਈ, ਅੱਧੇ ਮੈਂ ਲੈ ਲੂੰ। ਕਹਿੰਦਾ ਇੰਨੀ ਬਦਤਮੀਜ਼ੀ ਨਾਲ ਬੋਲਦਾ ਨਾ, ਮੈਂ ਤੇਰਾ ਬੀਪੀ ਘਟਾਉਣਾ ਦੱਸ ਦੂੰਗਾ ਕਿੱਦਾਂ ਵਧਾਈਦਾ, ਕਹਿੰਦਾ ਤੂੰ ਬੀਪੀ। ਇਹਨਾਂ ਨੂੰ ਏਦਾਂ ਬੋਲੇ, ਮੈਂ ਬਾਂਹ ਫੜ ਕੇ ਬਾਹਰ ਲਿਆਈ। ਮੈਂ ਕਿਹਾ ਮੇਰਾ ਤਾਂ ਪੁੱਤ ਗਵਾਚਿਆ, ਅਸੀਂ ਕੁਛ ਨਹੀਂ ਕਰਨਾ ਹੈ ਜਦ ਤੱਕ ਮੇਰਾ ਮੁੰਡਾ ਨਹੀਂ ਮਿਲਦਾ। ਕੱਲ 12 ਵਜੇ ਠੰਡੀ ਸੜਕ ਤੇ ਮੁੰਡਿਆਂ ਨੇ ਦੇਖਿਆ ਆ। ਅਸੀਂ ਉਦੋਂ ਵੀ ਕਿਹਾ ਵੀ ਸਾਡਾ ਮੁੰਡਾ ਉੱਥੇ ਦੇਖਿਆ, ਸਾਡੇ ਨਾਲ ਚੱਲੋ, ਸਾਡੇ ਨਾਲ ਕੋਈ ਨਹੀਂ ਤੁਰਿਆ, ਕੋਈ ਨਹੀਂ ਤੁਰਿਆ। ਸਾਨੂੰ ਸਵੇਰੇ ਫੋਨ ਆਇਆ ਆ, ਉਹ ਸਾਡਾ ਚਾਚਾ ਸਹੁਰਾ ਲੱਗਦਾ, ਉਹਨਾਂ ਨੇ ਸਾਨੂੰ ਫੋਟੋ ਪਾਈ ਸੀਗੀ। ਉਹ ਰੀਡਰ ਸਾਹਿਬ ਦੇ, ਮਤਲਬ ਕਿ ਰੀਡਰ ਆ ਲੱਖ, ਉਹਨਾਂ ਨੇ ਸਾਨੂੰ ਫੋਟੋ ਪਾਈ, ਪਛਾਣ ਕਰ ਲਓ। ਪਛਾਣ ਮੇਰੇ ਮੁੰਡੇ ਦੀ ਸੀਗੀ। ਇਹਨਾਂ ਨੇ ਮੈਨੂੰ ਸੱਦਿਆ ਇੱਥੇ ਤੇ ਮੈਨੂੰ ਕਹਿੰਦੇ ਤੁਸੀਂ ਸਾਈਨ ਕਰ ਦਿਓ। ਅਸੀਂ ਇਹਨਾਂ ਨਾਲ ਸਹਿਮਤ ਹਾਂ, ਸਾਰਾ ਕੁਝ ਸਹਿਮਤ ਹਾਂ, ਪਰ ਕਰਤਾਰਪੁਰ ਵਾਲੇ ਜੇ ਕੱਲ ਪਰਸੋਂ ਸਾਡੀ ਕਾਰਵਾਈ ਕੱਲ ਕਰ ਲੈਂਦੇ ਨਾ ਸਵੇਰੇ ਸਵੇਰੇ, ਮੇਰਾ ਪੁੱਤ ਸ਼ਾਇਦ ਬਚ ਹੀ ਜਾਂਦਾ।
ਸਹੀ ਗੱਲ ਹੈ ਜੀ।
ਚਲੋ ਪਰਮਾਤਮਾ, ਮੈਂ ਕਹਿੰਦੀ ਮੌਤ ਜੀ ਉਹਦੀ ਲਿਖੀ ਸੀ ਤਾਂ ਲਿਖੀ ਸੀ, ਪਰ ਕਮ ਸੇ ਕਮ ਸਾਡੇ ਨਾਲ ਤਾਂ ਤੁਰਦੇ, ਸਾਨੂੰ ਕੋਈ ਆਸਰਾ ਤਾਂ ਦਿੰਦੇ ਵੀ ਅਸੀਂ ਹਾਂ ਜੀ ਤੁਹਾਡੇ ਨਾਲ ਖੜੇ ਆ। ਇਹ ਸਾਡੇ ਨਾਲ ਖੜੇ ਨਹੀਂ ਹੈਗੇ।
ਮੇਰਾ ਨਾਂ ਜਸਵੰਤ ਸਿੰਘ। ਮੇਰਾ ਪੁੱਤਰ ਜਿਹੜਾ ਸੋਮਵਾਰ 5 ਵਜੇ, 5:30 ਵਜੇ ਤੋਂ ਬਾਅਦ ਉਹਨੇ ਫੋਨ ਚੱਕਣਾ ਬੰਦ ਕਰ ਦਿੱਤਾ ਵਾ। ਉਹ ਕਰਤਾਰਪੁਰ ਸਲੂਨ ਤੇ ਕੰਮ ਕਰਦਾ, ਡਬਈ ਸਲੂਨ ਆ, ਉੱਥੇ ਸਿੱਖਦਾ ਵਾ। ਉੱਥੋਂ 5:30 ਤੋਂ ਬਾਅਦ ਉਹਨੂੰ ਫੋਨ ਚੱਕਣਾ ਬੰਦ ਕਰ ਦਿੱਤਾ ਵਾ। ਅਸੀਂ ਥਾਣੇ ਰਿਪੋਰਟ ਲਿਖਾਈ ਆ ਕਰਤਾਰਪੁਰ, ਤੇ ਥਾਣੇਦਾਰ ਆ ਪਤਾ ਨਹੀਂ ਕੀ ਉਹਦਾ ਨਾਂ, ਪੱਪੀ ਕੀ ਆ, ਪੱਪੂ ਗਿੱਲ।
ਪੱਪੂ ਗਿੱਲ।
ਪੱਪੂ ਗਿੱਲ। ਉਸ ਬੰਦੇ ਨੇ ਮੈਂ ਕਰਦਾ ਕਾਰਵਾਈ ਕੋਈ ਨਹੀਂ, ਪਹਿਲੋਂ ਤਾਂ ਰਿਪੋਰਟ ਲਿਖਣ ਨੂੰ ਤਿਆਰ ਨਹੀਂ, ਮੁੜ ਕੇ ਵੀ ਕੋਈ ਡੇਰੀ ਨੰਬਰ ਨਹੀਂ, ਉਦਾਂ ਹੀ ਲਿਖਿਆ ਝੂਠੀ ਮੂਠੀ ਲੈ ਕੇ। ਸਵੇਰ ਨੂੰ ਸੱਦ ਲਿਆ। ਸਵੇਰ ਨੂੰ 7:30 ਵਜੇ ਮੇਰੇ ਘਰ ਦੇ ਬੈਠੇ ਆ, ਮੈਂ ਡਿਊਟੀ ਤੇ ਬਾਹਰ ਡਰਾਈਵਰੀ ਕਰਦਾ, ਮੈਂ ਦੁਪਹਿਰ ਨੂੰ ਆਇਆ ਵਾਂ। ਤੇ ਜਦੋਂ ਆ ਕੇ ਆਪਾਂ ਪੁੱਛਣਾ ਚਾਹਿਆ ਤੇ ਉਹ ਇਹ ਗੱਲ ਬੋਲਿਆ ਵੀ ਜਾਓ ਜਾਓ ਯਾਰ, ਉਹ ਕੁੜੀ ਲੈ ਕੇ ਨਿਕਲ ਗਿਆ ਵਾ, ਦੋ ਚਾਰਾਂ ਦਿਨਾਂ ਨੂੰ ਵਿਆਹ ਕਰਾ ਕੇ ਮੁੜਿਆ। ਦੱਸੋ, ਸਾਡਾ ਯੰਗ ਪੁੱਤ ਗਿਆ, ਮੂਹਰਿਓਂ ਆਹ ਗੱਲਾਂ ਪੁਲਿਸ ਵਾਲੇ ਕਹਿ ਰਹੇ, ਕੀ ਸਬੂਤ ਆ ਉਹਦੇ ਕੋਲ?
ਔਰ ਸਾਡੇ ਨਾਲ ਇੰਨੀ ਬਦਤਮੀਜ਼ੀ ਕੀਤੀ, ਮੈਨੂੰ ਕਹਿੰਦਾ ਜਾਂ ਤੁਰਿਆ ਜਾਂ, ਕਈ ਇਦਾਂ ਦੇ ਕੇਸ ਆਉਂਦੇ ਆ। ਉਸ ਬੰਦੇ ਨੇ ਇਹ ਵਰਡਿੰਗ। ਫਿਰ ਇੱਕ ਏਐਸਆਈ ਆ, ਮੈਂ ਨਾਂ ਨਹੀਂ ਉਹਦਾ ਜਾਣਦਾ, ਪੱਕੇ ਜਿਹੇ ਰੰਗ ਆ। ਰਾਤ ਨੂੰ ਅਸੀਂ ਫੇਰ ਗਏ ਦੁਬਾਰਾ, ਟਿਕਾ ਨਹੀਂ ਆਇਆ ਵੀ ਸਾਡਾ ਬੱਚਾ। ਮੋਹਰਿਓਂ ਕਹਿੰਦਾ ਜਿੱਥੇ ਤੁਸੀਂ ਭੇਜਿਆ ਹੋਊ ਉਹਨੂੰ ਉੱਥੇ ਗਿਆ। ਮੈਂ ਮੋਹਰਿਓਂ ਇਹ ਜਵਾਬ ਦਿੱਤਾ, ਮੈਂ ਕਿਹਾ ਸਰ ਮੈਂ ਭੇਜਿਆ ਚੋਰੀ ਕਰਨ, ਅੱਧੇ ਪੈਸੇ ਤੁਸੀਂ ਲੈ ਲਿਓ, ਅੱਧੇ ਸਾਨੂੰ ਦੇ ਦਿਓ, ਮੇਰਾ ਮੁੰਡਾ ਚੋਰੀ ਕਰਕੇ ਲੈ ਆਊਗਾ। ਤੇ ਜੇ ਮੇਰਾ ਮੁੰਡੇ ਨੂੰ ਜਿੱਦਾਂ ਇਹਨਾਂ ਨੂੰ ਰਿਪੋਰਟ ਲਿਖਾਈ ਗਈ 10 ਵਜੇ, ਸਵੇਰ ਨੂੰ ਵੀ ਕਾਰਵਾਈ ਕਰਦੇ ਤਾਂ ਵੀ ਮੇਰਾ ਮੁੰਡਾ ਕੱਲ ਸ਼ਾਮੀ ਮੁੱਕਾ ਵਾ 4 ਵਜੇ ਦੇ ਆਸ-ਪਾਸ। ਕੱਲ ਸਾਰਾ ਦਿਨ ਮੇਰੇ ਮੁੰਡੇ ਨੂੰ ਕਾਰਾਂ ਲੈ ਕੇ ਘੁੰਮਦੀਆਂ ਰਹੀਆਂ ਕਪੂਰਥਲੇ ਦੇ ਵਿੱਚ। ਨਾ ਇਹਨਾਂ ਨੇ ਹੱਲੇ ਤੱਕ ਕੈਮਰੇ ਟਰੇਸ ਕੀਤੇ, ਨਾ ਬੰਦੇ ਟਰੇਸ ਹੋਏ, ਕੁਛ ਨਹੀਂ ਹੱਲੇ ਤੱਕ।
ਤੁਹਾਡਾ ਕਹਿਣ ਦਾ ਮਤਲਬ ਹੈ ਤੁਹਾਡੇ ਮੁੰਡੇ ਦਾ ਮਰਡਰ ਕੀਤਾ ਗਿਆ?
ਮਰਡਰ ਕੀਤਾ ਗਿਆ ਵਾ।
ਤੇ ਉਹਨੂੰ ਮਾਰ ਕੇ
ਵੇਈਂ ਦੇ ਵਿੱਚ ਸਿੱਟਿਆ ਗਿਆ ਉੱਥੇ ਭਵਾਨੀਪੁਰ। ਉੱਥੋਂ ਇਹ ਲੈ ਕੇ ਆਏ, ਇਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ। ਮੈਂ ਇਹਨਾਂ ਨੂੰ ਨਹੀਂ, ਕਿਉਂਕਿ ਅਸੀਂ ਪਰਚਾ ਜਿੱਥੇ ਦਿੱਤਾ ਸਾਡੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ। ਹੋ ਸਕਦਾ ਅਸੀਂ ਇੱਥੇ ਆ ਜਾਂਦੇ ਉਦੋਂ ਹੀ ਸੁਣਵਾਈ ਹੋ ਜਾਂਦੀ ਸਾਡੀ, ਪਰ ਉਹਨਾਂ ਨੇ ਸਾਡੀ ਸੁਣਵਾਈ ਕਰਨ ਦੀ ਬਜਾਏ ਮੇਰੀ ਔਰ ਮੇਰੀ ਵਾਈਫ ਦੀ, ਮੇਰੇ ਰਿਸ਼ਤੇਦਾਰਾਂ ਦੀ, ਆ ਤਿੰਨ ਚਾਰ ਖੜੀਆਂ ਲੇਡੀ, ਤੁਸੀਂ ਪੁੱਛ ਸਕਦੇ ਆ, ਉਹਨਾਂ ਨੇ ਉਹ ਬੇਇੱਜ਼ਤੀ ਕੀਤੀ ਆ। ਆ ਸਾਡਾ ਜਵਾਈ ਆ, ਇਹਦੀ ਬੇਇੱਜ਼ਤੀ ਵੀ ਕੀਤੀ ਉਹਨਾਂ ਨੇ।
ਲਾਗਤਬਾਜ਼ੀ ਸੀ ਕਿਸੇ ਨਾਲ ਤੁਹਾਡੇ ਬੇਟੇ ਦੀ?
ਸਾਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਜੀ, ਕੋਈ ਲਾਗਤਬਾਜੀ ਹੁੰਦੀ ਸਾਨੂੰ ਪਤਾ ਹੁੰਦਾ। ਉਹ ਤਾਂ ਇਦਾਂ ਦਾ ਬੰਦਾ ਹੀ ਨਹੀਂ, ਕਿਸੇ ਨੂੰ ਵੀ ਪੁੱਛ ਲਓ, ਉਹਦੇ ਯਾਰ ਦੋਸਤ ਨੂੰ ਪਿੰਡ ਜਾ ਕੇ ਪੁੱਛ ਲਓ, ਇੰਨਾ ਭਲਾ ਮਾਨਸ ਆ। ਕਹਿੰਦੇ ਹੁੰਦੇ ਆਪਣਾ ਮਤਲਬ ਹਰੇਕ ਕੋਈ ਆਪਣੀ ਪੀੜ੍ਹੀ ਨੂੰ ਸੁਣਾਉਂਦਾ ਦਿੰਨੇ ਆ, ਤੇ ਇੰਨਾ ਚੰਗਾ ਮੁੰਡਾ ਵਾ।
ਜੀ ਕਹਿ ਕੇ ਬੋਲਦਾ ਹੀ ਕੋਈ ਓਦਾਂ ਦਾ ਕੋਈ ਹੈ ਨਹੀਂ ਉਹਦੇ ਵਿੱਚ।
ਕਿਹਦੇ ਉੱਤੇ ਸੀਗਾ ਜੀ?
ਸਹੀ ਗੱਲ ਹੈ ਜੀ।
ਸਕੂਟਰੀ ਵਗੈਰਾ ਤੇ ਸੀ, ਕਿਹਦੇ ਤੇ?
ਸਕੂਟਰੀ ਤੇ ਆ ਜੀ।
ਸਕੂਟਰੀ ਲੱਭ ਗਈ?
ਨਾ ਸਕੂਟਰੀ ਲੱਭੀ, ਨਾ ਉਹਦਾ ਮੋਬਾਈਲ ਲੱਭਾ। ਔਰ ਜੇ ਅਸੀਂ ਥਾਣੇਦਾਰ ਨੂੰ ਇਹੋ ਗੱਲ ਕਹੀ ਵੀ ਉਹਦਾ ਮੋਬਾਈਲ ਟਰੇਸ ਕਰ ਲਾ, ਕਹਿੰਦਾ ਲੋਕੇਸ਼ਨ ਜਾ ਕੇ ਪਾੜੇ ਪਿੰਡ ਬੰਦ ਹੋ ਗਈ ਆ, ਤੁਸੀਂ ਲੱਭੋ। ਦੱਸ ਯਾਰ, ਅਸੀਂ ਕਿੱਦਾਂ ਲੱਭ ਲਈਏ, ਸਾਨੂੰ ਕੀ ਪਤਾ ਲੋਕੇਸ਼ਨ ਦਾ?
ਮੁੰਡੇ ਦਾ ਕੀ ਨਾਮ ਸੀ?
ਤਰਨਜੀਤ ਸਿੰਘ ਮੱਟੂ।
ਇਹ ਦੇਖੋ ਜੀ।
ਹੁਣ ਸਾਨੂੰ ਕੀ ਪਤਾ ਪਾੜੇ ਪਿੰਡ ਕਿੱਥੇ ਲੋਕੇਸ਼ਨ ਵੜੀ, ਤੁਸੀਂ ਦੱਸੋ। ਅਸੀਂ ਮੰਗ ਇਹ ਕਰਦੇ ਆਂ ਵੀ ਇੱਕ ਤਾਂ ਡੀਐਸਪੀ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਜਾਂਦੇ ਸਾਨੂੰ ਐਸਐਚਓ ਕੋਲ ਭੇਜ ਦਿੰਦਾ, ਐਸਐਚਓ ਮੇਰਾ ਟਾਈਮ ਨਹੀਂ। ਏਐਸਆਈ ਉਹ ਜਿਹੜਾ ਪੱਪੂ ਗਿੱਲ ਦੱਸਦੇ ਆ, ਉਹਨੇ ਬਦਤਮੀਜ਼ੀ ਕੀਤੀ ਆ। ਇਹਨਾਂ ਤੇ ਤੁਰੰਤ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅਗਲੀ ਕਾਰਵਾਈ ਇਹ ਆ ਵੀ ਅਸੀਂ ਲਾਸ਼ ਨਹੀਂ ਲਿਜਾਣੀ, ਅਸੀਂ ਜੇ ਧੱਕੇ ਨਾ ਦੇਣਗੇ ਅਸੀਂ ਰੋਡ ਤੇ ਰੱਖਾਂਗੇ, ਮਰਨਾ ਮਨਜ਼ੂਰ ਆ। ਇਹ ਬੰਦੇ ਟਰੇਸ ਕਰਨ, ਚੱਕਣਗੇ, ਫੜਨਗੇ ਬੰਦਿਆਂ ਨੂੰ ਤੇ ਉਹਨਾਂ ਤੇ ਕਤਲ ਕੇਸ ਦਾ ਪਰਚਾ ਹੋਊਗਾ। ਔਰ ਰੋਡ ਤੋਂ ਫੁੱਟ ਦਾ ਧਾਰਾ ਨਹੀਂ ਲੱਗਣ ਦੇਣੀਆਂ ਵੀ ਇਹ ਜਿੱਦਾਂ ਸਦਾਈ ਬਣਾਈ ਜਾਂਦੇ ਆ। ਮੈਂ ਇੱਥੇ ਵਾਅਦੇ ਨਾਲ ਕਹਿੰਦਾ, ਨਹੀਂ ਤਾਂ ਹੁਣ ਇਹਨਾਂ ਦੇ ਹੱਥ 'ਚ ਕੇਸ ਆ ਨਾ, ਇਹ ਨਹੀਂ ਕਰਨਗੇ ਤਾਂ ਮੈਂ ਤੇਲ ਪਾ ਕੇ ਇੱਥੇ ਸੜ ਕੇ ਬਰਾਬਰ ਲਾਸ਼ ਬਣ ਕੇ ਮੁੰਡੇ ਦੇ ਸੜਨਾ ਵਾ, ਜੋ ਮਰਜ਼ੀ ਕਰ ਲੈਣੇ, ਬਰਾਬਰ ਸੜਨਾ ਇੱਥੇ, ਨਾ ਕਾਰਵਾਈ ਕਰਨਗੇ।
ਇਹ ਕੀ ਮਾਮਲਾ ਸਾਰਾ?
ਹਾਂਜੀ, ਮੈਂ ਬਲਦੇਵ ਸਿੰਘ ਐਸਆਈ ਥਾਣਾ ਕੋਤਵਾਲੀ ਕਪੂਰਥਲਾ ਵਿੱਚ ਤੈਨਾਤ ਹਾਂ। ਕੱਲ ਸ਼ਾਮੀ ਸਾਨੂੰ ਕਰੀਬ 4:30 ਵਜੇ ਸ਼ਾਮੀ ਇਤਲਾਹ ਮਿਲੀ ਸੀ ਕਿ ਜਿਹੜੀ ਕਾਲੀ ਵੇਈ ਭਵਾਨੀਪੁਰ ਲਾਗੇ ਇੱਕ ਹੈ ਨਾ ਕਿਸੇ ਡੈੱਡ ਬੋਡੀ ਆ ਉਹਦੇ ਵਿੱਚ ਪਈ। ਜਦੋਂ ਅਸੀਂ ਗਏ ਆ ਤੇ ਜਾ ਕੇ ਦੇਖਿਆ ਡੈੱਡ ਬੋਡੀ ਪਈ ਸੀ ਏਦਾਂ ਕਿਨਾਰੇ ਤੇ। ਫਿਰ ਅਸੀਂ ਉਹ ਪ੍ਰਬੰਧ ਕਰਕੇ ਕੋਈ ਸਹਾਇਤਾ ਲੈ ਕੇ ਲੋਕਾਂ ਦੀ ਅਸੀਂ ਉਹਨੂੰ ਬਾਹਰ ਕੱਢਿਆ। ਫਿਰ ਡੈੱਡ ਬੋਡੀ ਉਹ ਸਿਵਲ ਹਸਪਤਾਲ ਜਮ੍ਹਾਂ ਕਰਾਈ। ਫਿਰ ਉਹ ਆਮ ਗਰੁੱਪਾਂ ਦੇ ਵਿੱਚ ਸਾਡੇ ਜਿੰਨੇ ਸੀ ਮਹਿਕਮੇ ਦੇ, ਉਹਨਾਂ ਦੇ ਵਿੱਚ ਫੋਟੋ ਖਿੱਚ ਕੇ ਪਾਈਆਂ ਤਾਂ ਕਿ ਇਹ ਟਰੇਸ ਹੋ ਸਕੇ, ਕਿਉਂਕਿ ਜਦ ਤੱਕ ਡੈੱਡ ਬੋਡੀ ਟਰੇਸ ਨਹੀਂ ਹੁੰਦੀ, ਉਦੋਂ ਤੱਕ ਆਪਾਂ ਕਾਰਵਾਈ ਨਹੀਂ ਕਰ ਸਕਦੇ। ਪਰ ਅੱਜ ਸਵੇਰੇ ਸਾਨੂੰ 9 ਵਜੇ ਪਤਾ ਲੱਗਾ ਵੀ ਇਹ ਡੈੱਡ ਬੋਡੀ ਜਿਹੜੀ ਟਰੇਸ ਹੋ ਗਈ ਹੈ, ਉਹਦੇ ਵਾਰਸ ਸਾਡੇ ਕੋਲ ਆਏ ਆ। ਇਹਨਾਂ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਊਗੀ, ਡੈੱਡ ਬੋਡੀ ਇਹਨੂੰ ਟਰੇਸ ਕਰਨ ਦੀ ਕੀਤੀ ਜਾਊਗੀ ਕੇਸ ਦੀ, ਵੀ ਇਹ ਕਿਸ ਕਾਰਨ ਇਦਾਂ ਹੋਇਆ।